Amritsar ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇੱਕ Hotel ਦੇ ਅੰਦਰ ਜਾ ਕੇ ਭੰਨਤੋੜ ਕੀਤੀ ਜਾਂਦੀ ਹੈ ਅਤੇ ਇਸ ਦਰਮਿਆਨ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋਇਆ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਸਾਰੀ ਘਟਨਾ ਕੈਦ ਹੋਈ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ 10 ਤੋਂ 15 ਦੇ ਕਰੀਬ ਇਹ ਨੌਜਵਾਨ ਆਉਂਦੇ ਨੇ। ਸਭ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਜੋ Hotel ਹੈ ਉਸ ਦਾ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਉਹ ਨਹੀਂ ਟੁੱਟਦਾ ਤੇ ਇਹਨਾਂ ਦੇ ਵੱਲੋਂ ਰੋਡ ਦੇ ਨਾਲ ਪਹਿਲਾਂ ਸ਼ੀਸ਼ਾ ਤੋੜਿਆ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਇਹ ਅੰਦਰ ਦਾਖਲ ਹੁੰਦੇ ਨੇ ਤੇ ਇਸੇ ਦਰਮਿਆਨ ਰਿਸੈਪਸ਼ਨ ਤੇ ਬੈਠੇ ਇੱਕ ਵਿਅਕਤੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਸਾਰੀ ਘਟਨਾ ਕੈਦ ਹੋਈ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ Amritsar ਦੇ Sri Darbar Sahib ਨੇੜੇ ਟੋਲੀ ਮੱਲਾ ਬਾਜ਼ਾਰ ਦੀਆਂ ਇਹ ਤਸਵੀਰਾਂ ਨੇ। ਜੋ ਵਿਅਕਤੀ ਨੇ ਉਸ ਦੇ ਵੱਲੋਂ ਦੱਸਿਆ ਗਿਆ ਕਿ ਉਸਨੇ ਕੁਝ ਦਿਨ ਪਹਿਲਾਂ ਹੀ ਇੱਥੇ Hotel ਕਿਰਾਏ ਤੇ ਲਿਆ ਸੀ, ਉੱਥੇ ਰਹਿ ਰਿਹਾ ਸੀ ਤੇ ਇਸੇ ਦਰਮਿਆਨ ਇਹ ਨੌਜਵਾਨ ਆਂਦੇ ਨੇ, ਉਸ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਸਭ ਤੋਂ ਪਹਿਲਾਂ ਜੋ ਕਾਊਂਟਰ ਤੇ ਯਾਨੀ ਰਿਸੈਪਸ਼ਨ ਤੇ ਇੱਕ ਵਿਅਕਤੀ ਸੀ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੰਦੇ ਨੇ। ਤਾਂ ਦੇਰ ਰਾਤ ਦੀਆਂ ਇਹ ਤਸਵੀਰਾਂ ਨੇ, Amritsar ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਦੇਖਣ ਨੂੰ ਮਿਲ ਰਿਹਾ ਹੈ। ਇਸ ਪੂਰੇ ਹਾਦਸੇ ਬਾਰੇ, ਇਸ ਪੂਰੀ ਘਟਨਾ ਬਾਰੇ ਚਸ਼ਮਦੀਦਾ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਸਰ ਕੁਝ ਨਹੀਂ, ਅਸੀਂ ਆਪਾਂ ਰੋਟੀ ਲੈ ਕੇ ਉੱਪਰ ਹੀ ਚੜ੍ਹੇ ਹਾਂ ਤੇ ਨਾਲ ਦੇ ਨਾਲ ਜਿਹੜਾ ਰਿਸੈਪਸ਼ਨ ਤੇ ਮੁੰਡਾ ਨਾ, ਉਹਦੇ ਤੇ ਉਹਨਾਂ ਨੇ ਹਮਲਾ ਕਰਤਾ।
ਕਿੰਨੇ ਮੁੰਡੇ ਹੈਗੇ ਸੀ ਜਿਹੜੇ ਆਏ?
7-8 ਜਣੇ ਸੀਗੇ।
ਤੇ ਹਮਲਾ ਕਰਨ ਦਾ ਕਾਰਨ ਕੀ ਯਕਦਮ ਆ ਕੇ?
ਸਰ ਪਹਿਲਾਂ ਆਏ ਆ, ਪਹਿਲਾਂ ਇਹ ਵੀ ਸਿਟੀ 'ਚ ਵੀ ਆਏ ਆ, ਆਂਦੇ ਰਾਤ ਨੂੰ ਹੀ ਆ, ਰਾਤ ਨੂੰ ਹੀ ਕਰਦੇ, ਦਿਨੇ ਦਿਨੇ ਕੋਈ ਨਹੀਂ ਹੁੰਦਾ, ਰਾਤ ਨੂੰ ਆ ਕੇ ਇੱਕਦਮ ਹਮਲਾ ਹੀ ਕਰਦੇ ਆ।
ਪਰ ਕੀ ਕੋਈ ਲੁੱਟ ਖੋਹ ਕਰਨ ਆਉਂਦੇ ਆ ਕਿ ਵੈਸੇ ਝਗੜਾ ਹੀ ਹੈ?
ਹਾਂਜੀ, ਲੁੱਟ ਖੋਹ ਹੀ ਕਰਨ ਆਉਂਦੇ।
ਤੇ ਹੁਣ ਕੁਝ ਲੈ ਕੇ ਗਏ ਆ ਕੋਈ ਕੈਸ਼ ਜਾਂ ਕੁਝ?
ਨਹੀਂ, ਲੈ ਕੇ ਕੁਛ ਨਹੀਂ, ਫੋਨ ਖੋਹ ਕੇ ਲੈ ਗਏ ਆ।
ਕਿੰਨੇ ਕਿੰਨੇ ਵਜੇ ਹਮਲਾ ਹੋਇਆ ਸੀ?
ਫੋਨ ਖੋਹ ਕੇ ਲੈ ਗਏ।
ਰਾਤੀ 12 ਵਜੇ।
ਰਾਤ ਦਾ 12 ਵਜੇ ਦਾ ਹਮਲਾ ਹੋਇਆ ਤੇ ਮੌਕੇ ਤੇ ਫਿਰ ਪੁਲਿਸ ਪਹੁੰਚੀ ਸੀ?
ਹਾਂਜੀ। ਆਏ, ਪਹੁੰਚੇ ਸੀ।
ਮੌਕੇ ਤੇ Hotel 'ਤੇ ਤੁਸੀਂ ਕਿੰਨੇ ਜਣੇ ਸੀ?
ਅਸੀਂ ਸੀਗੇ, ਰੂਮ ਲੱਗੇ ਸੀ ਦੋ ਤਿੰਨ, ਦੋ ਤਿੰਨ ਰੂਮ ਲੱਗੇ ਸੀ ਤੇ ਦੋ ਤਿੰਨ ਅਸੀਂ ਜਾਣੇ ਸੀ।
ਠੀਕ ਹੈ। ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਧਮਕੀ ਜਾਂ ਕੋਈ ਰੰਜਿਸ਼ ਜਾਂ ਕੋਈ ਹਮਲਾ ਪਹਿਲਾਂ?
ਛੇ ਕੁ ਜਾਣੇ ਸੀ। ਹਾਂਜੀ, ਕਹਿੰਦੇ Hotel ਨਹੀਂ ਚਲਾਉਣ ਦੇਣਾ ਕਹਿੰਦੇ।
ਸਾਡੇ Hotel ਨੇ ਚੱਲਣਾ।
ਕਾਰਨ ਕੀ ਲੱਗਦਾ ਹੈ ਕਿ ਤੁਹਾਨੂੰ ਕੰਮ ਨਹੀਂ ਜਿਹੜਾ ਕਰਨ ਦਿੱਤਾ ਜਾ ਰਿਹਾ?
ਸਰ ਆਉਂਦੇ ਆ, ਫ੍ਰੀ ਰੂਮ ਮੰਗਦੇ ਆ, ਹੁਣ ਤੁਹਾਨੂੰ ਪਤਾ ਕੰਮ ਕਰ, ਫ੍ਰੀ ਰੂਮ ਕਿੱਥੋਂ ਦੇ ਦਈਏ?
ਪਰ Hotel ਹੋਰ ਵੀ ਹੈਗੇ, ਸਿਰਫ ਤੁਹਾਡੇ ਕੋਲ ਹੀ ਕਿਉਂ ਆਉਂਦੇ ਆ?
ਧੱਕਾ ਕਰਦੇ
ਤੁਹਾਡੇ ਤੇ ਕਿਉਂ ਹਮਲਾ ਕੀਤਾ?
ਧੱਕਾ ਕਰਦੇ ਆ ਸਰ, ਧੱਕਾ ਕਰਦੇ ਆ। ਉਹਦਾ ਜਾਣਦੇ ਪਤਾ ਵੀ ਚੱਲ ਕੰਮ ਕਰੇਗਾ ਥੋੜ੍ਹੇ ਮੋਟੇ ਚੱਲ ਲੱਗ ਹੈਗੀ ਆ।
ਹੁਣ ਮੰਗ ਕੀ ਕਰਦੇ?
ਮੰਗ ਕਰਦੇ ਸਰ, ਜਾਨ ਨੂੰ ਖਤਰਾ ਹੈ, ਕਹਿੰਦੇ Hotel ਨਹੀਂ ਚਲਾਉਣ ਦੇਣਾ। ਹੁਣ ਤੁਸੀਂ ਦੱਸੋ ਅਸੀਂ ਕੀ ਕਰੀਏ?
ਤੇ ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕੀਤੀ?
ਹਾਂਜੀ, ਕੀਤੀ ਆ। ਉਹ ਕਹਿੰਦੇ ਕਰਾਂਗੇ, SHO ਸਾਹਿਬ ਗੱਲ ਪਹੁੰਚ ਗਈ ਆ, ਕਰਾਂਗੇ ਅਸੀਂ ਕਾਰਵਾਈ।
ਗੱਲਬਾਤ ਆਈ ਹੈ ਜੀ, Hotel 'ਚ ਆ ਕੇ ਐਂਟਰੀ ਕੀਤੀ ਆ। ਅਸੀਂ ਉੱਪਰ ਰੂਮ 'ਚ ਗਏ ਆਪਣੇ 'ਚ, ਮੁੰਡੇ ਆਏ ਆ, ਉਹਨਾਂ ਤਾੜ ਤਾੜ ਕੇ ਪਹਿਲੇ ਗੋਲੀਆਂ ਚਲਾਈਆਂ, ਗੋਲੀਆਂ ਤੇ ਆ ਕੇ ਸ਼ੀਸ਼ਾ ਟੁੱਟਾ ਆ। ਮੁੜ ਕੇ ਉਹ ਤੋੜ ਭੰਨ ਕੀਤੀ, ਇੱਟਾਂ ਰੋੜੇ ਮਾਰੇ। ਮੁੜ ਕੇ ਮੇਰਾ ਮੁੰਡਾ ਕਾਊਂਟਰ ਤੇ ਬੰਦਾ ਸੀ, ਉਹਦੇ ਦਾਤਰ ਉਹਨਾਂ ਨੂੰ ਵੱਢ ਟੁੱਕ ਕਰਕੇ ਗਏ ਆ। ਚੁੱਕ ਕੇ ਅਸੀਂ ਸਿਵਲ ਹਸਪਤਾਲ, ਗੁਰੂ ਨਾਨਕ ਹਸਪੀਟਲ ਦਾਖਲ ਕਰਾ ਗਏ ਆ। ਬਹੁਤ ਐਮਰਜੈਂਸੀ ਜਗ੍ਹਾ ਭਾਜੀ।
ਤੁਹਾਡਾ ਨਾਮ ਕੀ ਹੈ?
ਸਾਡਾ ਨਾਮ ਲਵਪ੍ਰੀਤ ਹੈ।
ਕਿਹੜਾ Hotel ਹੈ?
ਇਹ ਰੋਇਲ ਸਟਾਰ Hotel ਹੈ ਭਾਜੀ।
ਤੁਸੀਂ ਕਿੰਨੇ ਦਿਨ ਪਹਿਲਾਂ ਲਿਆ ਸੀ?
ਅਸੀਂ 2-3 ਦਿਨ ਹੋ ਗਏ ਪਹਿਲਾਂ ਲਿਆ।
ਤੇ ਕੋਈ ਪੁਰਾਣੀ ਰੰਜਿਸ਼ ਹੈ? ਕੌਣ ਸੀ ਉਹ ਲੜਕਾ?
ਭਾਜੀ ਪਤਾ ਨਹੀਂ ਕੌਣ, ਇੱਦਾਂ ਹੀ ਮੁੰਡੇ ਬੜਾ ਗੁੰਡਾਗਰਦੀ ਕਰਦੇ, ਪਿਸਟਲ ਲੈ ਕੇ ਆਉਂਦੇ, ਗਲੋਕ ਪਿਸਟਲ ਲੈ ਕੇ ਆਉਂਦੇ ਭਾਜੀ।
ਤੁਹਾਨੂੰ ਕੀ ਪਤਾ ਲੱਗਣਾ ਕੋਈ ਪਿਸਟਲ ਗੋਲੀ ਚਲਾਈ ਉਹਨਾਂ ਨੇ?
ਭਾਜੀ ਹਾਂਜੀ ਭਾਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਭਾਜੀ ਇੱਕ ਗੋਲੀ ਚੱਲੀ, ਸ਼ੀਸ਼ਾ ਕੱਚ ਟੁੱਟ ਗਿਆ।
ਵੱਜੀ ਕਿਸੇ ਦੇ?
ਹਾਂਜੀ, ਸ਼ੀਸ਼ੇ ਤੇ ਵੱਜੀ।
ਕਾਰਨ ਕੀ ਸੀ ਝਗੜੇ ਦਾ?
ਕਾਰਨ ਭਾਜੀ ਪਤਾ ਨਹੀਂ ਭਾਜੀ, ਐਵੇਂ ਗੁੰਡਾਗਰਦੀ ਕਰਦੇ ਆ, ਧੱਕਾ ਕਰਦੇ ਆ ਭਾਜੀ। ਇੱਥੇ ਤੁਰੇ ਫਿਰਦੇ ਲੋਫਰ ਹੈਗੇ ਆ, ਵਿਹਲੇ ਤੁਰੇ ਫਿਰਦੇ ਆ।
ਜਾਣਦੇ ਤੁਸੀਂ ਉਹਨਾਂ ਨੂੰ?
ਨਹੀਂ, ਅਸੀਂ ਨਹੀਂ ਜਾਣਦੇ, ਇੱਥੇ ਵਿਹਲੇ ਤੁਰੇ ਫਿਰਦੇ ਭਾਜੀ। ਅੱਗੇ ਸਾਨੂੰ ਡਰ ਹੈਗਾ, ਘਰ ਦੇ ਮੇਰੀ ਮਾਂ ਇਕੱਲੀ ਇਕੱਲੀ, ਮੈਨੂੰ ਡਰ ਲੱਗਦਾ ਕਿ ਮੈਨੂੰ ਨਾ ਮਾਰ ਦੇਣ ਭਾਜੀ।
ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਸੀ?
ਪੁਲਿਸ ਨੂੰ ਚੋਰੀ ਕੀਤਾ, ਪੁਲਿਸ ਕਾਰਨਾਮਾ ਦੇਖ ਕੇ ਚਲ ਗਈ ਹੋਈ ਆ।
ਤੇ ਜਿਹੜੇ ਮੁੰਡਾ ਜ਼ਖਮੀ ਹੋਇਆ ਕੋਈ?
ਜ਼ਖਮੀ ਹੋਇਆ ਭਾਜੀ, ਹਸਪੀਟਲ ਵਿੱਚ ਦਾਖਲ ਹੈਗਾ ਆ।
ਪਹਿਲਾਂ ਵੀ ਉਹ ਆਏ? ਪਹਿਲਾਂ ਵੀ ਕੋਈ ਝਗੜਾ ਹੋਇਆ?
ਪਹਿਲਾਂ ਦੂਸਰੇ Hotel ਹੋਇਆ ਸੀ।
ਕਿਹੜਾ Hotel ਉਹ?
ਕਿਹੜਾ Hotel ਸੀ ਉਹ?
ਉਹ ਏਬੀ ਸੇਠੀ Hotel ਸੀ।
ਉੱਥੇ ਵੀ ਇਹੋ ਮੁੰਡੇ ਸੀ?
ਹਾਂਜੀ, ਇਹੋ ਮੁੰਡੇ ਆ।
ਕਿੰਨਾ ਚਿਰ ਪਹਿਲਾਂ ਹੋਇਆ?
ਹੋ ਗਿਆ 15-20 ਦਿਨ ਹੋ ਗਏ ਆ। ਮੇਰੇ 15 ਟਾਂਕੇ ਲੱਗੇ ਹੋਏ ਭਾਜੀ, ਅੱਗੇ ਸੱਟਾਂ ਮਾਰ ਕੇ ਗਏ, ਕੋਈ ਕਾਰਵਾਈ ਨਹੀਂ ਬਣੀ ਇਹਨਾਂ ਦੇ। ਮੌਕੇ ਤੇ ਕਮਰੇ ਲੱਗੇ ਸੀ ਤੇ ਉਹ ਮੁੰਡਾ ਕਾਊਂਟਰ ਤੇ ਬੈਠਾ ਸੀ।
ਅੱਛਾ ਜੀ। ਕੀ ਨਾਮ ਹੈ ਉਹਦਾ?
ਅਮਰਤ।
ਉਹਦੇ ਕਿੰਨੇ ਕੁ ਸੱਟਾਂ ਲੱਗੀਆਂ?
ਪੂਰੇ 36 ਟਾਂਕੇ ਲੱਗੇ ਜੋ।
ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਪਹਿਲੇ ਵੀ ਨਹੀਂ ਕਾਰਵਾਈ ਹੋਈ, ਇਸ ਟਾਈਮ ਵਾਲੇ ਕੋਈ ਕਾਰਵਾਈ ਨਹੀਂ ਹੋਈ ਭਾਜੀ।
ਤੁਹਾਡੇ ਤੇ ਪਹਿਲਾਂ ਵੀ ਹਮਲਾ ਹੋਇਆ, ਅੱਜ ਫੇਰ ਹਮਲਾ ਹੋਇਆ। ਪਹਿਲਾਂ ਵੀ ਤੁਸੀਂ ਪੁਲਿਸ ਨੂੰ ਕਾਰਵਾਈ ਕਰਵਾਈ ਹੋਣੀ ਹੈ। ਹੁਣ ਤੱਕ ਕੋਈ ਕੀ ਲੱਗਦਾ ਕਿ ਵਾਰ-ਵਾਰ ਤੁਹਾਡੇ ਤੇ ਹਮਲਾ ਕਿਉਂ ਹੋ ਰਿਹਾ?
ਪਤਾ ਨਹੀਂ ਭਾਜੀ ਕਿਉਂ ਹੋ ਰਿਹਾ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ, ਵੈਸੇ ਗੁੰਡਾਗਰਦੀ ਕਰਦੇ ਆ, ਡਰਾਉਣਾ ਚਾਹੁੰਦੇ, ਮਾਰਨਾ ਚਾਹੁੰਦੇ ਆ।
ਹੁਣ ਤੁਹਾਡੀ ਕੀ ਮੰਗ ਕੀ ਹੈ? ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਮੇਰਾ ਹੈਲਪ ਕੀਤੀ ਜਾਵੇ ਭਾਜੀ।